ਆ ਕੁਰਸੀ ਵਾਲਾ ਚੱਕਰ ਗੁਰਮੁਖੋ ਜਾਣਦੇ ਹੋ, ਜੇ ਮੈਂ ਹੀ ਚੁੱਪ ਰਿਹਾ ਤੇ ਮੈਨੂੰ ਬੇਸ਼ਰਮ ਨਾ ਕਰੋ। ਪਹਿਲਾਂ ਇੱਕ ਲੱਗੀ, ਹੁਣ ਦੋ ਤੇ ਹੁਣ ਤੀਜੇ। ਮੈਂ ਪ੍ਰਬੰਧਕ ਕੋਲੋਂ ਕੋ ਮਾਫੀ ਲਵਾਂਗਾ ਕਿ ਮੈਨੂੰ ਜਾਣ ਦਿਓ। ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਇੰਨੀ ਬੇਅਦਬੀ ਜਰ ਨਹੀਂ ਸਕਦਾ, ਕਿਉਂਕਿ ਮੈਂ ਪੈਸਿਆਂ ਲਈ ਨਹੀਂ ਆਉਂਦਾ, ਮੈਂ ਇਹਦੇ ਲਈ ਆਉਣਾ। ਮੈਂ ਆਪਣੇ ਆਪ ਤੇ ਸਬਰ ਕੀਤਾ, ਇੱਕ ਕੁਰਸੀ ਲੱਗੀ ਸੀ, ਮੈਂ ਚੁੱਪ ਰਿਹਾ, ਦੂਜੀ ਲੱਗੀ, ਹੁਣ ਤੀਜੀ ਲੈ ਕੇ ਆ ਗਿਆ। ਇਹ ਸਿਨੇਮਾ ਹਾਲ ਨਹੀਂ ਹੈ, ਗੁਰੂ ਕੀ ਸੰਗਤ ਹੈ। ਰੱਬ ਦਾ ਵਾਸਤਾ ਜੇ ਸੰਗਤਾਂ ਸੰਗਤ ਰਹਿਣ ਦਿਓ। ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਸੇਵਕ ਤੋਂ ਗੁਰਬਾਣੀ ਚ ਪੰਕਤੀਆਂ ਪੜ੍ਹਦਾ ਹਾਂ। ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਕਿਤੇ ਕੁਰਸੀ ਡਾਹੇ ਲੱਭ ਦਿਓ ਤੇ ਮੇਰਾ ਸਿਰ ਵੱਢ ਦਿਆ ਜੇ। ਹੈਰਾਨੀ ਦੀ ਗੱਲ, ਜੇ ਬੰਦਾ ਇੱਕ ਝੱਕਦਾ, ਤੁਸੀਂ ਉਹਦੇ ਤੇ ਸਿਰ ਤੇ ਜੁੱਤੀਆਂ ਰੱਖੀ ਜਾਂਦੇ ਵੀ ਹੁਣ ਇਹ ਚੁੱਪ ਕਰ ਗਿਆ ਤੇ ਇਹਨੂੰ ਅਸੀਂ ਘਰ ਨੂੰ ਭਜਾ ਦਈਏ। ਮੈਂ ਪੈਸਿਆਂ ਲਈ ਕਥਾ ਨਹੀਂ ਜੇ ਕਰਦਾ ਕਿ ਲਿਫਾਫਾ ਦਿਆਂ ਕਿ ਮੈਂ ਤੁਹਾਡੇ ਗੁਣ ਗਾਵਾਂ। ਮੇਰਾ ਨਿਸ਼ਾਨਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਖੁਸ਼ੀ ਲੈਣਾ ਹੈ। ਤੇ ਮੈਂ ਇਹਨੂੰ ਇਹ ਵੀ ਕਹਿੰਦਾ ਹੁੰਦਾ, ਮੇਰਾ ਭਾਵੇਂ ਕੱਖ ਨਾ ਰਹੇ ਪਰ ਤੇਰੀ ਮੇਰੀ ਬਣੀ ਰਹੇ। ਮੈਂ ਆਪਣਾ ਜੀਵਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਸਮਰਪਿਤ ਕੀਤਾ ਹੈ। ਲੋਕਾਂ ਲਈ ਗ੍ਰੰਥ ਹੋਵੇਗਾ, ਕਿਸੇ ਲਈ ਪੋਥੀ ਹੋਵੇਗਾ, ਪਰ ਮੈਨੂੰ ਇਹ ਪ੍ਰਤੱਖ ਗੁਰੂ ਅਰਜਨ ਦੇਵ ਦੀਂਹਦਾ ਹੈ ਤੇ ਗੁਰੂ ਅਰਜਨ ਦੇਵ ਵਾਸਤੇ ਮੈਂ ਦੁਨੀਆ ਦੀ ਪਰਵਾਹ ਕਿਉਂ ਕਰਾਂ? ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਮੈਂ ਸਬਰ ਕੀਤਾ ਵੀ ਉਹ ਪਹਿਲਾ ਬੰਦਾ ਬੈਠਾ ਸੀ, ਉਹਦੀ ਬਾਂਹ ਨਹੀਂ ਹਿਲਦੀ, ਚਲੋ ਮਨਾ ਤੂੰ ਆਪਣੇ ਆਪ ਤੇ ਕਾਬੂ ਰੱਖ। ਮੈਨੂੰ ਪੀੜ ਉਦੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਮੈਂ ਕੁਰਸੀ ਲੱਗੀ ਵੇਖੀ, ਤੇ ਹੁਣ ਵੇਖਿਆ ਵੀ ਹੁਣ ਮਰ ਗਿਆ ਤੇ ਇਹਦੇ ਸਿਰ ਤੇ ਹੁਣ ਜੁੱਤੀਆਂ ਰੱਖ ਲਓ ਵੀ ਇਹ ਚਾਲੂ ਹੋ ਗਿਆ, ਤੈਨੂੰ ਘਰ ਭੇਜ ਦਈਏ। ਰੱਬ ਦਾ ਵਾਸਤਾ ਜੇ, ਮੈਂ ਇੱਥੋਂ ਕਹਿੰਦਾ ਜੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਿਤਾਬ ਨਹੀਂ, ਇਹ ਰੱਬ ਜੇ ਰੱਬ। ਗੁਰੂ ਗੋਬਿੰਦ ਸਿੰਘ ਨੇ ਪੁੱਤ ਕੁਰਬਾਨ ਕਰਾਏ, ਬਾਪ ਕੁਰਬਾਨ ਕਰਾਇਆ, ਸਿਰ ਨੀਵਾਂ ਨਹੀਂ ਕੀਤਾ, ਲੇਕਿਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਉਹਨੇ ਆਪਣਾ ਸਿਰ ਨੀਵਾਂ ਕਰਕੇ ਆਖਿਆ, ਸਿੱਖੋ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਤਿੰਨ ਪ੍ਰਕਰਮਾ ਕੀਤਿਆਂ ਤੇ ਪੰਜ ਪੈਸੇ ਨਾਲੀ ਦੇ ਮੱਥਾ ਟੇਕ ਕੇ ਇਹਦੇ ਅੱਗੇ ਹੱਥ ਮੱਥਾ ਟੇਕਿਆ ਉਹਨੇ। ਜੇ ਆਪਾਂ ਗੁਰੂ ਗੋਬਿੰਦ ਸਿੰਘ ਦਾ ਦਿਹਾੜਾ ਮਨਾ ਰਹੇ ਹਾਂ ਤੇ ਗੁਰੂ ਦੀ ਗੱਲ ਮੰਨੀਏ ਵੀ।